ਇਹ ਜੋ ਸਕਰੀਨ ਤੇ ਤੁਸੀਂ ਪਾਰਕ ਵਿੱਚ ਬੈਠੇ ਲੋਕ ਵੇਖ ਰਹੇ ਹੋ, ਇਹ ਕੋਈ ਚੰਡੀਗੜ੍ਹ, ਮੋਹਾਲੀ ਜਾਂ ਫਾਜ਼ਿਲਕਾ ਦੇ ਸ਼ਹਿਰ ਅਤੇ ਪਟਿਆਲੇ ਦੇ ਤਰ੍ਹਾਂ ਬਣੇ ਕਲੋਨੀਆਂ ਦੇ ਵਿੱਚ ਵੱਡੇ ਪਾਰਕ ਨਹੀਂ ਹਨ। ਇਹ ਪਾਰਕ ਬਣੇ ਹਨ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ, ਜਿਹੜੇ ਪਿੰਡਾਂ ਵਿੱਚ ਵਿਕਾਸ ਲਈ ਸਥਾਨਕ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਮੂੰਹ ਖੋਲ੍ਹੇ ਗਏ। ਇਹ ਪਾਰਕ ਦਾ ਨਜ਼ਾਰਾ ਤੁਸੀਂ ਵੇਖ ਰਹੇ ਹੋ, ਜਿੱਥੇ ਵਿਧਾਇਕ ਪਿੰਡਾਂ ਦੇ ਲੋਕਾਂ ਨਾਲ ਪਾਰਕ 'ਚ ਬੈਠੇ ਜ਼ਮੀਨ ਤੇ ਘਾਹ ਤੇ ਬੈਠੇ ਆਨੰਦ ਮਾਣ ਰਹੇ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਹਨ ਅਤੇ ਹਮੇਸ਼ਾ ਦੀ ਤਰ੍ਹਾਂ ਉਹਨਾਂ ਨੂੰ ਹੱਲ ਕਰਾਉਣ ਦਾ ਵਾਅਦਾ ਵੀ ਕਰ ਰਹੇ ਹਨ। ਇਹ ਪਾਰਕ ਦਾ ਦ੍ਰਿਸ਼ ਹੈ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਬਣੇ ਪਿੰਡ ਵਿਸਾਖੇ ਵਾਲਾ ਖੂਹ ਦਾ। ਹਾਂਜੀ, ਸਰਹੱਦੀ ਪਿੰਡ ਵਿਸਾਖੇ ਵਾਲਾ ਖੂਹ ਵਿੱਚ ਵਿਧਾਇਕ ਵੱਲੋਂ ਲੱਖਾਂ ਕਰੋੜਾਂ ਰੁਪਏ ਲਾ ਕੇ ਇਹ ਪਾਰਕ ਬਣਾਏ ਗਏ, ਪੰਚਾਇਤੀ ਹਾਲ ਬਣਾਏ ਗਏ, ਲੋਕਿੰਗ ਟਾਈਲਾਂ ਸੜਕਾਂ ਬਣਵਾਈਆਂ ਗਈਆਂ, ਕਿਚਨ ਸ਼ੈੱਡ ਬਣਵਾਏ ਗਏ ਅਤੇ ਕਿਹਾ ਗਿਆ ਕਿ ਉਹਨਾਂ ਦਾ ਸੁਪਨਾ ਹੈ ਵੀ ਫਾਜ਼ਿਲਕਾ ਵਿਧਾਨ ਸਭਾ ਹਲਕੇ ਦੇ ਹਰੇਕ ਪਿੰਡ ਵਿੱਚ ਇਸ ਤਰ੍ਹਾਂ ਦਾ ਇੱਕ ਵਧੀਆ ਪਾਰਕ ਹੋਵੇ ਅਤੇ ਪੰਜਾਬ ਸਰਕਾਰ ਪਿੰਡਾਂ ਨੂੰ ਸ਼ਹਿਰਾਂ ਵਾਂਗ ਸਹੂਲਤਾਂ ਦੇਣ ਲਈ ਵਚਨਬੱਧ ਹੈ ਅਤੇ ਸਹੂਲਤਾਂ ਦੇ ਵੀ ਰਹੀ ਹੈ ਅਤੇ ਅੱਗੇ ਵੀ ਦਿੰਦੀ ਰਹੇਗੀ। ਇਸ ਮੌਕੇ ਵਿਧਾਇਕ ਨੇ ਇਹ ਵਾਅਦਾ ਕੀਤਾ ਅਤੇ ਵਿਧਾਇਕ ਨੇ ਪਿੰਡਾਂ ਤੇ ਸ਼ਹਿਰ ਵਾਸੀਆਂ ਤੇ ਵਿਧਾਨ ਸਭਾ ਹਲਕਾ ਵਾਸੀਆਂ ਨੂੰ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਦੇਖੋ, ਜਿਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਬਹੁਤ ਵਧੀਆ ਵੱਡੇ ਵੱਡੇ ਪਾਰਕ ਬਣੇ ਨੇ, ਉਸੇ ਤਰ੍ਹਾਂ ਅ, ਮੇਰੀ ਇੱਕ ਇਹ ਖੁਆਇਸ਼ ਹੈ ਕਿ ਹਰ ਪਿੰਡ ਦੇ ਵਿੱਚ ਅ, ਬਹੁਤ ਵਧੀਆ ਜਿਹੜੇ ਪਾਰਕ ਬਣਾਏ ਜਾਣ, ਜਿੱਥੇ ਲੋਕ ਬੈਠ ਕੇ ਆਪਣਾ ਇੱਕ ਦੂਜੇ ਨਾਲ ਗੱਲਬਾਤ ਕਰ ਸਕਣ, ਮਿਲ ਜੁਲ ਕਰ ਸਕਣ ਔਰ ਜਿਹੜੇ ਸਾਡੇ ਬਜ਼ੁਰਗ ਨੇ, ਸਾਡੀਆਂ ਮਾਤਾਵਾਂ ਨੇ, ਉਹਨਾਂ ਨੂੰ ਕਸਰਤ ਕਰਨ ਲਈ ਕਿਤੇ ਬਾਹਰ ਨਾ ਜਾਣਾ ਪਵੇ, ਇਸੇ ਪਾਰਕ ਦੇ ਵਿੱਚ ਹੀ ਬੈਠ ਕੇ ਕਸਰਤ ਕਰ ਸਕਣ। ਸਾਡੇ ਬੱਚੇ ਨੇ ਜਿਹੜੇ ਉਹ ਖੇਡ ਸਕਣ, ਕਿਸੇ ਨੇ ਕੋਈ ਸੈਰ ਕਰਨੀ ਹੈ ਇੱਥੇ ਸੈਰ ਕਰ ਸਕਦਾ ਹੈ। ਤਾਂ ਉਸ ਮੁਤਾਬਕ ਅੱਜ ਵਿਸਾਖੇ ਵਾਲਾ ਖੂਹ ਵਿਖੇ ਪਹੁੰਚੇ ਸੀ, ਜਿੱਥੇ ਦਸ ਲੱਖ ਤਰਤਾਲੀ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਪਾਰਕ ਬਣਾਇਆ ਗਿਆ ਹੈ ਔਰ ਲੋਕਾਂ ਦੇ ਸਪੁਰਦ ਅੱਜ ਕੀਤਾ ਗਿਆ ਹੈ। ਔਰ ਇਸੇ ਤਰ੍ਹਾਂ ਦੇ ਪਾਰਕ ਅਸੀਂ ਹਰ ਪਿੰਡ ਦੇ ਵਿੱਚ ਮੇਰੇ ਹਲਕਾ ਫਾਜ਼ਿਲਕਾ ਦੇ ਵਿੱਚ ਬਣਾਵਾਂਗੇ। ਇਸ ਤੋਂ ਇਲਾਵਾ ਇੱਕ ਤੇਰਾਂ ਲੱਖ ਦੀ ਲਾਗਤ ਦੇ ਨਾਲ ਇੰਟਰਲੋਕ ਜਿਹੜੀ ਅ, ਟਾਈਲ ਹੈ, ਉਹਦੇ ਨਾਲ ਇੱਕ ਸੜਕ ਤਿਆਰ ਹੋਣੀ ਹੈ, ਉਹ ਪਾਸ ਕਰਵਾਈ ਗਈ ਹੈ ਔਰ ਇੱਕ ਕਿਚਨ ਸ਼ੈੱਡ ਬਣਾਇਆ ਗਿਆ ਹੈ। ਉਸ ਤੋਂ ਇਲਾਵਾ ਆਂਗਣਵਾੜੀ ਸੈਂਟਰ ਸੱਤ ਲੱਖ ਤੀਹ ਹਜ਼ਾਰ ਦਾ ਇਹ ਹੈ, ਕਿਚਨ ਸ਼ੈੱਡ ਦੋ ਲੱਖ ਅੱਸੀ ਹਜ਼ਾਰ ਹੈ ਔਰ ਤੇਰਾਂ ਲੱਖ ਵੀਹ ਹਜ਼ਾਰ ਦੀ ਇੰਟਰਲੋਕ ਜਿਹੜੀ ਟਾਈਲਾਂ ਦੀ ਸੜਕ ਬਣਾਉਣੀ ਹੈ। ਇਹ ਜਿਹੜੇ ਪਿੰਡਾਂ ਅੱਜ ਪਿੰਡ ਦੇ ਵਿੱਚ ਅਸੀਂ ਜਿਹੜਾ ਕੰਮ ਹੈ ਇੰਟਰਲੋਕ ਸੜਕਾਂ ਦਾ ਸ਼ੁਰੂਆਤ ਕਰਾਈ ਹੈ ਔਰ ਜਿਹੜਾ ਪਾਰਕ ਬਣ ਚੁੱਕਿਆ ਹੈ, ਕਿਚਨ ਸ਼ੈੱਡ ਹੈ, ਆਂਗਣਵਾੜੀ ਸੈਂਟਰ, ਇਹ ਤਿਆਰ ਹੋ ਚੁੱਕੇ ਨੇ, ਇਹਨਾਂ ਦੀ ਸ਼ੁਰੂਆਤ ਕਰਵਾਈ ਹੈ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਪਿੰਡਾਂ ਨੂੰ ਸ਼ਹਿਰਾਂ ਦੇ ਵਾਂਗ ਸ਼ਹਿਰਾਂ ਦੇ ਵਾਂਗ ਸਹੂਲਤਾਂ ਦੇਣੀਆਂ, ਉਹ ਟੀਚਾ ਚੱਲਦੇ ਹੋਏ ਹਲਕਾ ਫਾਜ਼ਿਲਕਾ ਦੇ ਸਾਰੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰੋੜਾਂ ਦੀ ਲਾਗਤ ਦੇ ਨਾਲ ਚੱਲ ਰਹੇ ਨੇ ਔਰ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਡਿਮਾਂਡ ਲੋਕਾਂ ਦੀ ਆਊਗੀ, ਉਹ ਪੂਰੀ ਕਰਕੇ ਜਿਹੜਾ ਵਿਕਾਸ ਹੈ ਪਿੰਡਾਂ ਦਾ ਕਰਵਾਇਆ ਜਾਊਗਾ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।